ਮੇਰੇ ਤੋਂ ਰੋਟੀ ਨਾ ਖਾ ਪਏ ਦੇ ਮੇਰੇ ਹੱਥ ਕੰਬਦੇ ਸੀਗੇ। ਇੱਕ ਟੇਬਲ ਤੇ ਬੈਠੇ ਸੀ ਦਿਲੋਂ ਤੇ ਮੈਂ, ਬਾਦਸ਼ਾਹ, ਸੋਨਾਕਸ਼ੀ ਤਿੰਨੇ ਬੈਠੇ ਸੀਗੇ। ਉਹਨਾਂ ਨੇ ਮੈਨੂੰ YouTube ਤੋਂ ਲੱਭਿਆ ਵੀਰੇ ਮੇਰਾ, ਉਹਨਾਂ ਨੇ ਬੰਬੇ ਵਾਲਿਆਂ ਨੇ ਮੈਨੂੰ ਕਹਿੰਦਾ ਜਿਹਦੇ ਛਾਤੀ ਤੇ ਸ਼ੇਰ ਬਣਿਆ ਨਾ ਮੁੰਡਾ, ਕਹਿੰਦਾ ਤੁਹਾਨੂੰ ਆਹ ਚਾਹੀਦਾ। ਕਹਿੰਦਾ ਕਈ kabaddi ਪਲੇਅਰ, ਮੈਂ ਨਾਮ ਲੈਣਾ ਜਿਹਦਾ ਚੋਟੀ ਦਾ ਨਾਮ ਬੋਲਦਾ ਅੱਜ ਵੀ।
ਉਹ ਤੁਹਾਡਾ ਭਲਾ ਹੋ ਹਾਂ।
ਕਹਿੰਦਾ ਮੈਨੂੰ ਫੋਨ ਆਇਆ, ਕਹਿੰਦਾ ਤੂੰ ਕਰਮ ਵਾਲਾ ਸਾਲਾ, ਦੇਖੋਂ ਦਰਦ ਸੋਨਾਕਸ਼ੀ ਨੂੰ, ਤੂੰ ਸੋਨਾਕਸ਼ੀ ਨਾਲ ਮੂਵੀ 'ਚ ਆ ਰਿਹਾ। ਕਹਿੰਦਾ ਕਹਿੰਦਾ ਸੁੱਖਿਆ, ਕਹਿੰਦਾ ਕੀ ਦਾ ਇਹੋ ਜਿਹਾ ਚੰਗਾ ਕਰਿਆ।
ਹਾਏ।
ਮੈਂ ਕਿਹਾ ਜਾਨੇ ਜਿੰਨਾ ਸਟਰਗਲ ਮੈਂ ਕਰਿਆ ਤੈਂ ਨਹੀਂ ਨਾ ਕਰਿਆ ਹੋਣਾ। ਮੈਂ ਕਿਹਾ ਵੀਰੇ ਯਾਰ ਜਦੋਂ ਮੈਂ ਨਾ ਜਦੋਂ ਫਿਰ ਮੈਂ ਨਹਾ ਨੂਹ ਕੇ ਫਿਰ ਮੈਂ ਕੱਪੜੇ ਪਾਏ, ਮੈਂ ਸ਼ੂਟ 'ਤੇ ਪਹੁੰਚਿਆ।
ਹੂੰ
ਸੋਨਾਕਸ਼ੀ ਜਦੋਂ ਮੈਨੂੰ ਦੇਖੀ, ਮੇਰੇ ਤਾਂ ਮੇਰੇ ਤਾਂ ਮੈਂ ਤਾਂ ਮਤਲਬ ਮੇਰੇ ਨਾ ਇੱਦਾਂ ਜਿਵੇਂ ਕਹਿ ਦੀ ਹੱਥ ਪੈਰ 'ਤੇ ਬੰਦਾ ਡੈਡ ਜਿਹਾ ਹੋ ਜਾਂਦਾ ਵੀ ਯਕੀਨ ਜਿਹਾ ਨਾ ਹੋਵੇ ਮੈਨੂੰ
ਹਾਂ। ਅੱਛਾ, ਵੀ ਉਹ ਖੜੀ ਆ ਹਾਂ।
sonakshi sinha ਵੀ ਲੋਕ ਦੇਖਣ ਨੂੰ ਡਰਦੇ ਨੇ। ਮੈਂ ਸੋਨਾਕਸ਼ੀ ਵੀ ਬਾਈ ਜਦੋਂ ਮੈਂ ਗਿਆ, ਮੈਨੂੰ ਬਾਦਸ਼ਾਹ ਮਿਲਿਆ ਬਾਈ। ਮੈਨੂੰ ਕਹਿੰਦਾ ਸਰ, ਕਹਿੰਦੇ ਆਪ ਕੀ ਉਹ ਜਿਹਨੂੰ ਬੱਸ ਨੂੰ ਕੀ ਕਹਿੰਦੇ ਨੇ, ਮੇਰੇ ਇੰਗਲਿਸ਼ 'ਚ ਕੁਛ ਕਹਿੰਦੇ ਨੇ ਉਹਨੂੰ, ਉਹ ਜਿਹਦੇ ਆਪਾਂ ਤਿਆਰ ਜਿਹਾ ਹੁੰਦੇ ਹਾਂ, ਵੈਨਿਟੀ ਬਾਈ, ਉਹਦੇ ਉੱਪਰ ਮੇਰਾ ਨਾਮ ਲਿਖ ਕੇ ਲਾਇਆ ਸਪੈਸ਼ਲ ਬਾਹਰ ਕਾਗਜ਼ ਦੇ ਉੱਪਰ।
ਵੈਨਿਟੀ। ਅੱਛਾ।
ਜਦੋਂ ਮੈਨੂੰ ਅੰਦਰ ਗਿਆ ਬਾਈ, ਉਹ ਇੰਨੀ ਸੋਹਣੀ, ਮੈਂ ਤਾਂ ਜਿਵੇਂ ਨਾ ਵੀ ਮੈਨੂੰ ਕਹਿੰਦੇ ਸਰ ਕੁਛ ਵੀ ਖਾਣਾ ਵੀ ਆਪ ਇੱਕ ਵਾਰੀ ਕਹਿ ਦਿਓ ਵੀਰੇ ਯਾਰ। ਕਹਿੰਦਾ ਮੈਨੂੰ, ਮੈਂ ਕਿਹਾ ਤੁਸੀਂ ਮੈਨੂੰ ਮੇਰੀ ਇੰਨੀ ਕਦੇ ਇੱਜ਼ਤ ਕਰ ਰਹੇ ਹੋ। ਕਹਿੰਦਾ ਵੀਰੇ ਤੂੰ ਸਾਡੇ ਲਈ ਕਹਿੰਦਾ ਐਕਟਰ ਆ, ਕਹਿੰਦਾ ਕਹਿੰਦਾ ਸੋਨਾਕਸ਼ੀ ਬੇਸ਼ੱਕ ਉਹ ਜੋ ਮਰਜ਼ੀ ਆ, ਪਰ ਤੂੰ ਅਸੀਂ ਤੈਨੂੰ ਬੰਬੇ ਬੁਲਾਇਆ, ਸਾਡੇ ਲਈ ਤੂੰ ਐ- ਸਾਡੇ ਲਈ ਐਕਟਰ ਆ। ਕਹਿੰਦਾ ਮਤਲਬ ਇੰਨੀ ਕੁ ਇੱਜ਼ਤ ਕਰੀ ਵੀਰੇ ਮੈਨੂੰ, ਆਪਣੇ ਜਿਹੜੇ ਉਹਨੇ ਦਿੱਤੇ ਮੈਨੂੰ ਪੈਸੇ, ਮੈਨੂੰ ਉਹ ਭੁੱਲ ਕੇ ਦੇ ਲਓ ਵੀ ਜਿਹੜੀ ਉਹਨਾਂ ਨੇ ਇੰਨੀ ਇੱਜ਼ਤ ਮੈਂ ਕੋ ਮੈਨੂੰ ਕਸਮ ਲੱਗੇ ਬਾਈ ਜੀ, ਝੂਠ ਨਹੀਂ ਮਾਰਦਾ।
ਯਾਨੀ ਪਿਆਰ ਹੀ ਇੰਨਾ ਮਿਲਿਆ। ਹੂੰ
ਮੈਂ ਕਹਿੰਦਾ ਮੇਰੇ ਮਾੜਾ ਬਲੇਡ ਲੱਗ ਗਿਆ ਸੀ ਮਾੜਾ ਜਿਹਾ ਹਲਕਾ ਜਿਹਾ ਮੁੰਡੇ ਕੋਲੋਂ, ਉਹਨੇ ਕੁੜੀ ਨੇ ਚਾਟਾ ਮਾਰਿਆ।
ਅੱਛਾ।
ਮੈਂ ਕਿਹਾ ਭੈਣੇ ਤੂੰ ਥੱਪੜ ਕਾਹਤੇ ਮਾਰਿਆ? ਕਹਿੰਦੀ ਵੀਰੇ, ਕਹਿੰਦੀ ਬਲੇਡ ਕਿਵੇਂ ਲੱਗ ਜੂ? ਕਹਿੰਦਾ ਵੀ ਮੈਂ ਕਿਹਾ ਭੈਣੇ ਕੋਈ ਗੱਲ ਨਹੀਂ, ਫਿਰ ਕੀ ਆਣਾ ਵਿਚਾਰੇ ਤੋਂ, ਚਲੋ ਮਾੜਾ ਮੋਟਾ ਲੱਗ ਜਾਂਦਾ। ਮੈਂ ਹਾਲੇ ਉਹਨੂੰ ਕਹਾਂ, ਕਹਿੰਦਾ ਨਹੀਂ ਸਰ, ਕਹਿੰਦਾ ਤੁਹਾਡੇ ਝਰੀਟ ਨੂੰ ਲੱਗੀ, ਕਹਿੰਦਾ ਅਸੀਂ ਤੁਹਾਨੂੰ ਕਹਿੰਦਾ ਬੁਲਾਇਆ, ਕਹਿੰਦਾ ਸ਼ੂਟ 'ਤੇ ਤੁਹਾਡਾ ਤੁਸੀਂ ਇੰਨੇ ਵੀ ਮਤਲਬ ਜੋ ਵੀ ਉਹਨਾਂ ਮਤਲਬ ਮੈਨੂੰ ਐਕਟਰ ਮੰਨ ਰਹੇ ਸੀ। ਬਸ ਮੇਰੀ ਗੱਲ ਖਤਮ ਕਰੀ ਮੇਰਾ ਭਰਾ ਬਣ ਕੇ ਆਹ ਜਿਹੜੀ ਮੈਂ ਮੈਂ ਉਹਨਾਂ ਦਾ ਪੁਆਇੰਟ ਨੋਟ ਕਰਿਆ।
ਹੂੰ
ਅਤੇ ਬਾਈ ਜੀ ਜਦੋਂ ਮੈਂ ਸੋਨਾਕਸ਼ੀ ਨਾਲ ਸ਼ੂਟ ਸ਼ਾਟ ਕਰਿਆ ਬਾਈ, ਮੈਂ ਉਹਨੂੰ ਮੈਨੂੰ ਬਾਈ ਮੈਂ ਨਾ ਜਿਵੇਂ ਮਤਲਬ ਪਿੰਡਾਂ ਵਾਲੀ ਗੱਲ ਫੇਰ ਆ ਜਾਂਦੀ ਆ, ਮੈਨੂੰ ਕਹਿੰਦੇ ਵੀ ਹੈ ਨਾ ਵੀ ਵੀ ਇੱਦਾਂ ਬੋਲ, ਮੈਂ ਵੀਰੇ ਹੱਸ ਪਿਆ ਕਰਾਂ ਯਾਰ, ਮੈਨੂੰ ਹਾਸੀ ਆ ਜਾਇਆ ਕਰੇ।
ਅੱਛਾ।
ਮੈਂ ਉਹ ਕਹਿੰਦੇ ਬਾਦਸ਼ਾਹ ਕਹਿੰਦੇ ਭਰਾਵਾ ਸਾਡੇ ਮੇਕਅਪ ਕਰਿਆ ਇੰਨੀ ਗਰਮੀ, ਤੂੰ ਕਹਿੰਦਾ ਹੱਸ ਪੈਂਦਾ ਯਾਰ, ਕਹਿੰਦਾ ਸ਼ੂਟ ਕਰਾ, ਕਹਿੰਦਾ ਇੱਦਾਂ ਨਾ ਕਰ ਯਾਰ, ਕਹਿੰਦਾ ਵੀ ਸਹੀ ਕਰ ਸ਼ੂਟ।
ਅੱਛਾ।
ਮਤਲਬ ਜੇ ਮੈਂ ਉਹਨੂੰ ਸ- ਬਾਦਸ਼ਾਹ ਨੂੰ ਭਾਜੀ ਕਹਿੰਦਾ ਸੀਗਾ ਜਿਵੇਂ ਵੀ ਹੈ ਨਾ ਵੀ ਕੁਛ ਗੱਲਾਂ ਬਾਤਾਂ ਥੋੜ੍ਹੀ ਮੈਂ ਭੁੱਲ ਗਿਆ, ਮਾੜੀ ਮੈਨੂੰ ਯਾਦ ਨਹੀਂ ਆ ਰਹੀ।
ਹੂੰ ਹੂੰ ਹੂੰ।
ਉਹ ਇੱਦਾਂ ਵੀਰੇ ਜਿਵੇਂ ਸੋਨਾਕਸ਼ੀ, ਮੈਂ ਤਾਂ ਬਾਦਸ਼ਾਹ ਮਾਲ 'ਚੋਂ ਆ ਰਿਹਾ, ਸੋਨਾਕਸ਼ੀ ਸਾਹਮਣੇ ਖੜ੍ਹੀ ਆ, ਉਹਦੇ ਵਿੱਚ ਮੇਰਾ ਬੋਲਣ ਦਾ ਵੀ ਰੋਲ ਆ ਅਤੇ ਉਹ ਉਹ ਹਿਸਾਬ ਨਾਲ ਕਾਫੀ ਕੁਛ ਸ਼ੂਟ 'ਚ ਬੋਲਣ ਅਤੇ ਸੋਨਾਕਸ਼ੀ ਦੀ ਮੈਂ ਐਕਟਿਵਾ ਚਲਾਈ ਆ ਅਤੇ ਉਹਦੇ ਵਿੱਚ ਕਾਫੀ ਸ਼- ਮਤਲਬ ਫਿਰ ਬ- ਮੈਂ ਸੋਨਾਕਸ਼ੀ ਨਾਲ ਬਹਿ ਕੇ ਰੋਟੀ ਵੀ ਖਾਧੀ ਆ।
ਖੜੀ ਆ। ਹੂੰ ਹੂੰ
ਮੇਰੇ ਤੋਂ ਰੋਟੀ ਨਾ ਖਾ ਪਏ ਦੇ, ਮੇਰੇ ਹੱਥ ਕੰਬਦੇ ਸੀਗੇ। ਇੱਕ ਟੇਬਲ 'ਤੇ ਬੈਠੇ ਸੀ ਤੇ ਮੈਂ, ਬਾਦਸ਼ਾਹ, ਸੋਨਾਕਸ਼ੀ ਤਿੰਨੇ ਬੈਠੇ ਸੀਗੇ। ਤੇ ਮੈਨੂੰ ਉੱਥੋਂ ਮੈਂ ਸੋਚਿਆ, ਮੈਂ ਕਿਹਾ ਮਾਲਕਾ, ਮੈਂ ਸੁੱਖਿਆ ਦੇ ਲੈ, ਮੈਂ ਕਿਹਾ ਅੱਜ ਤੈਨੂੰ, ਮੈਂ ਕਿਹਾ ਬਾਬਾ ਜੀ ਨੇ ਐਕਟਰਾਂ 'ਚ, ਮੈਂ ਕਿਹਾ ਤੈਨੂੰ ਐਕਟਰ ਹੀ ਬਣਾ ਤਾ, ਮੈਂ ਕਿਹਾ ਦੇ ਲੈ ਤੈਨੂੰ, ਮੈਂ ਕਿਹਾ ਜਿੰਨਾ ਤੂੰ ਕੁਛ ਕਰਿਆ ਉਸ ਤੋਂ ਦੁੱਗਣਾ ਮਿਲਿਆ, ਮੈਂ ਕਿਹਾ ਤੈਨੂੰ ਦੇ ਲੈ। ਵਾਕਈ ਵੀਰੇ ਯਾਰ ਇਹ ਸਿਆਣਿਆਂ ਦੀ ਗੱਲ ਸੱਚੀ ਹੈ, ਗੁਰੂ ਮਹਾਰਾਜ ਦੀ ਕਿਰਪਾ ਕਰੀ ਮੇਰਾ ਭਰਾ। ਦੇਖੋ ਜੇ ਮੈਂ ਰੂੜੀ ਤੋਂ ਗੱਤਾ ਵੀ ਚੱਕਿਆ ਨਾ, ਤਾਂ ਮੇਰਾ ਭਰਾ ਬਣ ਕੇ ਮੈਨੂੰ ਉਹਦਾ ਦੁੱਗਣਾ ਮੁੱਲ ਮਿਲਿਆ ਵੀਰੇ ਯਾਰ, ਸਕੂਨ ਮਿਲਿਆ ਮੇਰਾ ਭਰਾ ਬਣ ਕੇ। ਜਦੋਂ ਵੀਰੇ ਮੈਂ ਝੂਠ ਨਹੀਂ ਮਾਰਦਾ, ਜਦੋਂ ਬੰਬੇ ਤੋਂ ਵਾਪਸ ਆਇਆ ਨਾ, ਮੇਰਾ ਮੈਂ ਕਹਿੰਦਾ ਵੀ ਦਿਲ ਨਾ ਕਰੇ ਮੇਰਾ ਘਰ ਆਉਣ ਨੂੰ, ਮੈਨੂੰ ਐਂ ਲੱਗੇ ਵੀ ਇੰਨਾ ਪਿਆਰ ਮਿਲਿਆ ਯਾਰ। ਜਦੋਂ ਬਾਈ ਮੈਂ ਘਰੇ ਆਇਆ ਉਹ ਫਿਲਮ ਤੋਂ ਬਾਅਦ ਬਾਈ ਫਿਰ ਮੈਨੂੰ ਬਹੁਤ ਮਤਲਬ ਬੜਾ ਮਾਣ ਮਿਲਿਆ, ਬੜਾ ਪਿਆਰ ਮਿਲਿਆ, ਮੇਰਾ ਹੋਰ ਦੁੱਗਣਾ ਮਤਲਬ ਵੀ ਨਾਮ ਬਣਿਆ ਵੀ ਮੈਨੂੰ ਸੁੱਖਾ ਸੁੱਖਾ ਪਰਮਾਤਮਾ ਨੇ ਕਰਾਤੀ ਫਿਲਮ ਤੋਂ ਬਾਅਦ ਵੀਰੇ ਯਾਰ।
ਕਿਆ ਅੱਛਾ, ਜਦ ਤੁਸੀਂ ਉੱਥੇ ਸੋਨਾਕਸ਼ੀ ਦੇ ਨਾਲ ਇੱਕ ਟੇਬਲ 'ਤੇ ਬੈਠੇ ਸੀ, ਨਾਲ ਬਾਦਸ਼ਾਹ ਬਾਈ ਸੀ, ਸੋਨਾਕਸ਼ੀ ਸੀ, ਤੁਸੀਂ ਸੀਗੇ ਇੱਕ ਟੇਬਲ 'ਤੇ ਬੈਠੇ, ਫਿਰ ਉੱਥੇ ਦੀ ਕੋਈ ਫੋਟੋ ਜਾਂ ਉੱਥੇ ਦੀ ਯਾਦ ਜਦ ਤੁਸੀਂ ਪਿੰਡ ਭੇਜੀ?
ਵੀਰ ਜੀ ਮੈਨੂੰ ਨਾ ਮੈਨੂੰ ਸਟੋਰੀਆਂ ਨਹੀਂ, ਮੈਂ ਕਿਉਂਕਿ ਜਿਵੇਂ ਬੱਲ ਵੀਰੇ ਗੱਲ ਪਿੰਡਾਂ ਵਾਲੀ ਫਿਰ ਗੱਲ ਆ ਜਾਂਦੀ ਆ।
ਹੂੰ।
ਮੈਂ ਮਹੀਨਾ ਪਹਿਲਾਂ ਚਲਾਇਆ ਸੀ ਇੰਸਟਾਗ੍ਰਾਮ, ਮੈਨੂੰ ਪਤਾ ਨਹੀਂ ਸਟੋਰੀਆਂ ਵੀਡੀਓ ਕਿੱਦਾਂ ਕੀ ਹੁੰਦਾ, ਮੈਨੂੰ ਪਤਾ ਨਹੀਂ ਸੀ ਮੇਰਾ ਭਰਾ।
ਕਿਵੇਂ ਬਣਦੀਆਂ ਨੇ। ਅੱਛਾ ਅੱਛਾ।
ਇੱਕ ਤਾਂ ਮੈਂ ਵੈਸੇ ਬੜਾ ਸੰਗ ਰਿਹਾ ਸੀਗਾ, ਵੀਡੀਓ ਦੀ ਗੱਲ ਤਾਂ ਬਹੁਤ ਦੂਰ ਦੀ ਸੀਗੀ।
ਹਾਂ। ਅੱਛਾ, ਜਦ ਫਿਰ ਤੁਸੀਂ ਫੋਨ ਫੋਨ ਕੀਤਾ ਜਾਂ ਤੁਹਾਡੇ ਮਿੱਤਰ ਨੇ ਜਾਂ ਤੁਹਾਡੇ ਨਾਲ ਜਿਹੜੇ ਗਏ, ਤੁਸੀਂ ਇਕੱਲੇ ਗਏ ਸੀ ਉੱਥੇ?
ਨਹੀਂ, ਮੇਰਾ ਮੁੰਡਾ ਗਿਆ ਸੀ ਵੀਰੇ ਇੱਕ।
ਮੁੰਡਾ ਗਿਆ ਸੀ। ਯਾਰ ਮੁੰਡੇ ਨੇ ਯਾਰ ਪਿੰਡ ਫੋਨ ਕਰਿਆ, ਭਰਾਵਾ ਇੱਥੇ ਤਾਂ ਸੁੱਖੇ ਦੀ ਚੜ੍ਹਾਈ ਹੋ ਗਈ।
ਹਾਂਜੀ ਹਾਂਜੀ ਵੀਰੇ। ਉਹ ਤਾਂ ਮੈਨੂੰ ਖੁਦ ਕਹੇਗਾ ਸੁੱਖਿਆ ਤੂੰ ਕਹ ਮੈਨੂੰ ਲੈ ਕੇ ਗਿਆ, ਤੇਰਾ ਧੰਨਵਾਦ ਮੇਰਾ ਵੀਰੇ, ਮੇਰੇ ਗੋਡੀ ਹੱਥ ਲਾਵੇ ਉਹ। ਮੈਂ ਕਿਹਾ ਯਾਰ ਤੂੰ ਕੋਈ ਨਾ ਵੀਰੇ ਭਰਾ ਆਪਣਾ। ਕਹਿੰਦਾ ਸੁੱਖੇ ਵੀਰੇ ਸਹੁੰ ਲੱਗਿਆ ਯਾਰ, ਕਹਿੰਦਾ ਰੂ- ਕਹਿੰਦਾ ਕਹਿੰਦਾ ਮ- ਯਾਰ ਵੀਰੇ ਵੀਰੇ ਯਾਰ ਸਹੁੰ ਲੱਗੇ ਯਾਰ, ਮੈਂ ਕਹਿੰਦਾ ਹਾਹਾਕਾਰ ਮੱਚ ਗਈ ਸੀ ਪੂਰੀ, ਮੈਂ ਦਿਲੋਂ ਕਹਿੰਦਾ ਪੂਰੀ ਐਨ ਸਾਰੇ ਪਾਸੇ ਐ ਹੋ ਗਿਆ।
ਫਿਰ ਪਿੰਡ ਵਾਲਿਆਂ ਦਾ ਕੀ ਰਿਐਕਸ਼ਨ ਸੀ, ਮੈਂ ਤਾਂ ਇਹ ਜਾਣਨਾ ਚਾਹੁੰਦਾ ਜਦ ਤੁਸੀਂ ਸੁੱਖਾ ਬੰਬੇ ਬੈਠਾ ਸੋਨਾਕਸ਼ੀ ਦੇ ਕੋਲੇ।
ਕਹਿੰਦਾ ਸੋਨਾਕਸ਼ੀ ਨਾਲ ਮੂਵੀ ਕਹਿੰਦਾ ਸੁਣਾ
ਕਹਿਣਾ ਨਹੀਂ ਚਾਹੀਦਾ ਪਰ ਮੱਚ ਗਏ ਹੋਣਗੇ ਸਾਰਿਆਂ ਨਾਲ।
ਯਾਰ ਵੀਰੇ ਯਾਰ ਕਈ kabaddi ਪਲੇਅਰ ਮੈਂ ਨਾਮ ਲੈਣਾ ਜਿਹਦਾ ਚੋਟੀ ਦਾ ਨਾਮ ਬੋਲਦਾ ਅੱਜ ਵੀ।
ਹਾਂ।
ਕਹਿੰਦਾ ਮੈਨੂੰ ਫੋਨ ਆਇਆ, ਕਹਿੰਦਾ ਤੂੰ ਕਰਮ ਵਾਲਾ ਸਾਲਾ ਦੇਖੋਂ ਦਰਦ ਸੋਨਾਕਸ਼ੀ ਨੂੰ, ਤੂੰ ਸੋਨਾਕਸ਼ੀ ਨਾਲ ਮੂਵੀ 'ਚ ਆ ਰਿਹਾ। ਕਹਿੰਦਾ ਕਹਿੰਦਾ ਸੁੱਖਿਆ, ਕਹਿੰਦਾ ਕੀ ਦਾ ਇਹੋ ਜਿਹਾ ਚੰਗਾ ਕਰਿਆ।
ਹਾਏ ਹਾਏ।
ਮੈਂ ਕਿਹਾ ਜਾਨੇ ਜਿੰਨਾ ਸਟਰਗਲ ਮੈਂ ਕਰਿਆ ਤੈਂ ਨਹੀਂ ਨਾ ਕਰਿਆ ਹੋਣਾ। ਮੈਂ ਕਿਹਾ ਮੈਂ ਮੰਨਦਾ ਤੂੰ ਕਬੱਡੀ ਸਟਾਰ ਆ, ਬਾ- ਤੈਨੂੰ ਪਰਮਾਤਮਾ ਹੋਰ ਲੈ ਕੇ ਉੱਪਰ ਜਾਵੇ, ਪਰ ਜਿਹੜਾ ਕੁਛ ਮੈਂ ਆਪਣੀ ਜ਼ਿੰਦਗੀ 'ਚ ਕਰਿਆ ਤੂੰ ਨਹੀਂ ਕਰਿਆ ਹੋਣਾ।
ਹੂੰ ਹੂੰ ਹੂੰ
ਮੈਂ ਕਿਹਾ
ਹੂੰ ਮੇਰੇ ਖਿਆਲ ਨਾਲ ਸ਼ਾਇਦ ਬਾਬੇ ਨੇ, ਅਕਾਲ ਪੁਰਖ ਵਾਹਿਗੁਰੂ ਨੇ ਉਹੀ ਚੀਜ਼ ਦੇਖੀ ਤੇ ਉਸੇ ਤੇ ਕਰਾਮਾਤ ਕੀਤੀ, ਰਾਤੋਂ ਰਾਤ ਜਿਹੜੀ ਤੁਹਾਡੀ ਤਕਦੀਰ ਬਦਲੀ ਆ।
ਬਾਈ ਯਾਰ ਵੀਰੇ ਯਾਰ ਉਹ ਗਰਾਊਂਡ 'ਚ ਤਕਦੀਰ ਬਦਲੀ ਵੀਰੇ, ਜੇ ਉਹ ਤਕਦੀਰ ਨਾ ਬਦਲਦੀ। ਉਹਨਾਂ ਨੇ ਮੈਨੂੰ YouTube ਤੋਂ ਲੱਭਿਆ ਵੀਰੇ ਮੇਰਾ, ਉਹਨਾਂ ਨੇ ਬੰਬੇ ਵਾਲਿਆਂ ਨੇ ਮੈਨੂੰ ਕਹਿੰਦਾ ਜਿਹਦੇ ਛਾਤੀ ਤੇ ਸ਼ੇਰ ਬਣਿਆ ਨਾ ਮੁੰਡਾ, ਕਹਿੰਦਾ ਸਾਨੂੰ ਆਹ ਚਾਹੀਦਾ। ਕਹਿੰਦਾ ਮੈਨੂੰ ਕਸਮ ਲੱਗੇ ਵੀਰੇ ਤੁਹਾਡੇ, ਚਲੋ ਤੇਰੇ ਭਰਾ ਕੋਲ ਬੈਠਾ ਤੂੰ ਵੀ ਸੱਚਾ ਸੱਚਾ ਭਰਾ ਆਪਣਾ, ਮੈਂ ਦਿਲੋਂ ਕਹਿੰਦਾ।
ਉਹ ਤੁਹਾਡਾ ਭਲਾ ਹੋ ਜੇ।
ਕਹਿੰਦਾ ਤੇਰੀ ਨਾ ਫੋਟੋ ਵੀਡੀਓ ਉੱਪਰ ਆਉਂਦੀ ਸੀ ਵਾਰ-ਵਾਰ, ਜਦੋਂ ਉਹਨਾਂ ਨੇ ਦੇਖਿਆ, ਉਹ ਕਹਿੰਦੇ ਵੀ ਸੋਨਾਕਸ਼ੀ ਬਾਦਸ਼ਾਹ ਉਹਨਾਂ ਦੇ ਪ੍ਰੋਡਿਊਸਰ ਜਿਹੜੇ ਫਿਲਮਾਂ ਵਾਲੇ ਹੁੰਦੇ ਨੇ, ਕਹਿੰਦੇ ਜਿਹਦੀ ਛਾਤੀ ਤੇ ਮੁੰਡੇ ਦੇ ਸ਼ੇਰ ਆ, ਸਾਨੂੰ ਆਹ ਚਾਹੀਦਾ ਪੰਜਾਬ 'ਚ ਮੁੰਡਾ ਲੱਭੋ ਵੀ ਕਿੱਥੇ ਬੈਠਾ ਹੈ, ਵੀ ਇਹਨੂੰ ਸਾਨੂੰ ਆਹ ਚਾਹੀਦਾ।
ਹਾਂ। ਵੀ ਮਤਲਬ ਕਿੱਡੀ ਮਾਣ ਵਾਲੀ ਗੱਲ ਹੈ ਵੀ ਐਡਾ ਵੱਡਾ ਇੰਡੀਆ, ਐਡਾ ਵੱਡਾ ਭਾਰਤ ਦੇਸ਼ ਆਪਣਾ, ਤੇ YouTube 'ਤੇ ਸੌ ਚੀਜ਼ਾਂ ਫਿਰਦੀਆਂ ਨੇ ਤੇ ਉਹ ਸਾਰੀਆਂ ਛੱਡ ਕੇ ਸਿਰਫ ਤੁਹਾਡੀ ਵੀਡੀਓ 'ਤੇ ਗੌਰ ਕੀਤਾ ਤੇ ਸਿਰਫ ਤੁਹਾਨੂੰ ਚੁਣਿਆ।
ਬੜੇ ਕਰਮ ਹਾਂ ਜੀ ਵੀਰੇ, ਭਾਰਤ ਦੇ ਵੀਰੇ। ਸੌ ਵੀਰੇ, ਹਾਂਜੀ ਹਾਂਜੀ ਵੀਰੇ। ਮੈਨੂੰ ਜੋ ਮੇਰੇ ਯਾਰ ਮੈਂ ਕਹਿੰਦਾ ਵੀਰੇ ਪਰਮਾਤਮਾ ਸੱਚੇ ਪਾਤਸ਼ਾਹ ਯਾਰ ਬਾਬਾ ਜੀ ਨੂੰ ਮੈਂ ਕਹਿੰਦਾ ਵਾਹਿਗੁਰੂ ਧੰਨਵਾਦ ਕਰਦਾ ਬਾਬਾ ਜੀ ਦਾ, ਮੈਂ ਗੁਰੂ ਨਾਨਕ ਸਾਹਿਬ ਸਾਰੇ ਭੈਣ ਭਰਾਵਾਂ ਦਾ, ਕਿਉਂਕਿ ਭੈਣ ਭਰਾਵਾਂ ਦਾ ਪਿਆਰ ਹੈ, ਗੁਰੂ ਮਹਾਰਾਜ ਦੀ ਕਿਰਪਾ ਹੈ, ਮੇਰੀ ਮਿਹਨਤ ਹੈ, ਸਭ ਰਲ ਕੇ ਹੋਇਆ ਵੀਰੇ ਯਾਰ।
ਕਿੱਡੀ ਮਾਣ ਵਾਲੀ ਗੱਲ ਹੈ ਬਾਈ। ਬਿਲਕੁਲ ਬਾਈ, ਇੱਕ ਸੰਮੇਲਨ ਹੈ ਇਹ, ਹਰ ਇੱਕ ਦੀ ਐਫਰਟ ਅਲੱਗ-ਅਲੱਗ ਕੇ ਤੁਸੀਂ ਇੱਥੇ ਤੱਕ ਆਏ ਹੋ।
ਹਾਂਜੀ ਵੀਰੇ, ਆਪਾਂ ਐਂ ਨਹੀਂ ਕਹਿੰਦੇ ਹੈ ਨਾ ਵੀ ਮੇਰੇ ਇਕੱਲੇ ਦਾ, ਸਭ ਦਾ, ਸਭ ਭੈਣ ਭਰਾ ਦਾ, ਸਭ ਸਾਰੇ ਗੁਰੂ ਮਹਾਰਾਜ ਦੀ ਕਿਰਪਾ ਹੈ, ਸਾਰੇ ਭੈਣ ਭਰਾਵਾਂ ਦਾ ਪਿਆਰ ਹੈ, ਹਰ ਬੱਚੇ, ਛੋਟੇ ਬੱਚੇ ਬੜੇ ਦਾ, ਬਜ਼ੁਰਗਾਂ ਦਾ।
ਹੂੰ ਹੂੰ
ਮੈਂ ਇੱਕ ਵਿਆਹ 'ਚ ਗਿਆ, ਮੈਨੂੰ ਬਜ਼ੁਰਗ ਮੇਰੇ ਨਾਲ ਫੋਟੋ ਖਿਚਾਉਣ, ਮੈਂ ਪੁੱਛਿਆ, ਮੈਂ ਕਿਹਾ ਬਾਬਾ ਜੀ ਤੁਸੀਂ, ਮੈਂ ਕਿਹਾ ਮੇਰੇ ਬਾਰੇ ਜਾਣਦੇ ਹੋ?
ਅੱਛਾ। ਹਾਂ।
ਕਹਿੰਦਾ ਸਾਡੇ ਜਵਾਕ ਦੱਸਦੇ ਨੇ ਵੀ ਸੁੱਖੇ ਬਾਊਂਸਰ ਨੇ ਬੜੀ ਮਿਹਨਤ ਕਰੀ, ਕਹਿੰਦਾ ਬੜਾ ਵਧੀਆ ਬੰਦਾ, ਬਹੁਤ ਘੈਂਟ ਹੈ।
ਹੂੰ।
ਕਹਿੰਦਾ ਅਸੀਂ ਫੋਟੋ ਖਿਚਾ ਲਈ ਸੁੱਖੇ ਨਾਲ।
ਅੱਛਾ।
ਬੜਾ ਮੇਰਾ ਭਰਾ ਬਣ ਕੇ ਬੜਾ ਪ੍ਰਾਊਡ ਜਿਹਾ ਫੀਲ, ਬੜੀ ਖੁਸ਼ੀ ਜਿਹੀ ਮਿਲਦੀ ਵੀਰੇ ਆਹ ਚੀਜ਼ ਦੀ ਜਦੋਂ।